Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਅੰਦਰ ਦਿਨੋਂ ਦਿਨ ਚਾਈਨਾ ਡੋਰ ਦੀ ਚਪੇਟ ਦੇ ਵਿੱਚ ਆਉਣ ਕਾਰਨ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਹਨ। ਚਾਈਨਾ ਡੋਰ ਦੀ ਵਰਤੋਂ ਦੇ ਕਾਰਨ ਰੋਜ਼ਾਨਾ ਹੀ ਕੋਈ ਨਾ ਕੋਈ ਵਿਅਕਤੀ ਜਾਂ ਕੋਈ ਬੇਜ਼ੁਬਾਨ ਪੰਛੀ ਇਸ ਦਾ ਸ਼ਿਕਾਰ ਹੋ ਕੇ ਬੁਰੀ ਤਰ੍ਹਾਂ ਜ਼ਖਮੀ ਵੀ ਹੋ ਰਿਹਾ ਹੈ। ਜਿਸ ਤਹਿਤ ਨਾਭਾ ਕੋਤਵਾਲੀ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਚਾਈਨਾ ਡੋਰ ਦੇ 18 ਗੱਟੂਆਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਰਿਆਨੇ ਦੀ ਦੁਕਾਨ ਦੀ ਆੜ ਦੇ ਵਿੱਚ ਚਾਈਨਾ ਡੋਰ ਵੇਚਦਾ ਸੀ। ਗ੍ਰਿਫਤਾਰ ਕੀਤੇ ਵਿਅਕਤੀ ਦੀ ਪਹਿਚਾਣ ਜੋਨੀ ਕਾਂਸਲ ਵਾਸੀ ਪਾਰਕ ਬਾਗ ਨਾਭਾ ਵਜੋਂ ਹੋਈ ਹੈ। ਨਾਭਾ ਪੁਲਿਸ ਦੇ ਵੱਲੋਂ ਜੋਨੀ ਕਾਂਸਲ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਨਾਭਾ ਤੋਂ ਬਿਊਰੋ ਰਿਪੋਰਟ।
ਜੋਨੀ ਕਾਂਸਲ ਆ, ਸਨ ਆਫ ਸੁਖਪਾਲ ਕਾਂਸਲ। ਇਹ ਪਾਰਕ ਬਾਗ ਨਾਭਾ ਨੇੜੇ ਰਹਿੰਦਾ, ਇਹਦੀ ਸ਼ਾਪ ਆ ਕਰਿਆਨੇ ਦੀ। ਉੱਥੋਂ ਵੀ ਸਾਨੂੰ 18 ਚਾਈਨਾ ਡੋਰ ਦੇ ਗੁੱਟ ਮਿਲੇ। ਇਹ ਸੁਪਰੀਮ ਕੋਰਟ ਵੱਲੋਂ ਵੀ ਤੇ ਨਾਲ ਡੀਸੀ ਸਾਹਿਬ ਵੱਲੋਂ ਵੀ ਹੁਕਮ ਹੋਇਆ ਪਿਆ ਸੀਗਾ ਵੀ ਇਹਦੀ ਸੇਲ ਤੇ ਬੰਦ ਆ। ਆਪਾਂ ਅਕਸਰ ਹੀ ਦੇਖਦੇ ਹਾਂ ਰੋਜ਼ ਵੀ ਜਿਹੜੇ ਟੂ ਵੀਲਰ ਵਾਲੇ ਨੇ ਜਾਂ ਹੋਰ ਬੰਦੇ ਆਪਣੇ ਤੁਰ ਕੇ ਜਾਂਦੇ ਨੇ, ਤਾਂ ਉਹਨਾਂ ਦੇ ਕਈ ਗਲਾਂ ਦੇ ਵਿੱਚ ਜਾਂ ਹੋਰ ਪੰਛੀ ਵਗੈਰਾ ਨੇ ਜਿਹੜੇ ਵਿਚਾਰੇ ਬੇਜ਼ੁਬਾਨ, ਉਹਨਾਂ ਦੇ ਕਿਸੇ ਦੇ ਪਰ ਕੱਟਿਆ ਜਾਂਦਾ ਤੇ ਕਈਆਂ ਦੇ ਕਾਫੀ ਸੀਰੀਅਸ ਸੱਟਾਂ ਦਾ। ਸੋ ਮੇਰੀ ਆਮ ਪਬਲਿਕ ਨੂੰ ਵੀ ਅਪੀਲ ਆ ਇਹ ਵੀ ਜਿਹੜਾ ਇਹ ਚਾਈਨਾ ਡੋਰ ਆ, ਉਹਦੀ ਖਰੀਦ ਨਾ ਕੀਤੀ ਜਾਵੇ ਤੇ ਜਿਹੜਾ ਕੋਈ ਵੇਚਦਾ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ। ਤੇ ਇਸ ਤੋਂ ਇਲਾਵਾ ਜੇ ਕਿਸੇ ਬੰਦੇ ਨੇ ਖਰੀਦ ਕੇ ਇਹ ਪਤੰਗ ਉਡਾਇਆ ਜਾਂ ਡੋਰ ਉਡਾਈ, ਸਾਨੂੰ ਉਹਦੀ ਇਨਫੋਰਮੇਸ਼ਨ ਮਿਲੀ, ਤਾਂ ਖਰੀਦਣ ਵਾਲੇ ਤੇ ਪਲੱਸ ਵੇਚਣ ਵਾਲੇ ਦੋਨਾਂ ਤੇ ਅਸੀਂ ਪਰਚਾ ਦਵਾਂਗੇ। ਤੇ ਇਹ ਅਸੀਂ ਕਰ ਰਹੇ ਹਾਂ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਬਾਅਦ ਦੇ ਵਿੱਚ ਪਤਾ ਲੱਗੂਗਾ ਕਿ ਕਿੰਨਾ ਕੁ। ਬੱਚਿਆਂ ਨੂੰ ਤੇ ਉਹਨਾਂ ਦੇ ਫੈਮਿਲੀ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਨਾ ਬੇਜ਼ੁਬਾਨ ਪੰਛੀ ਹੋ ਗਿਆ ਆਪਣੇ ਤੇ ਟੂ ਵੀਲਰ ਵਾਲੇ ਹੋ ਗਏ, ਜਿਹੜੇ ਰਾਹਗੀਰ ਹੋ ਗਏ, ਉਹ ਤੁਰੇ ਜਾਂਦਿਆਂ ਦੇ ਕਿਸੇ ਦੇ ਗਲੇ ਦੇ ਵਿੱਚ ਜਿਹੜੇ ਪੰਛੀ ਨੇ ਉਹਨਾਂ ਦੇ ਕਈਆਂ ਦੇ ਪਰ ਵੱਢੇ ਜਾਂਦੇ ਆ, ਆਪਾਂ ਦੇਖਦੇ ਵੀ ਹਾਂ ਰੋਜ਼ ਦੀ ਤਰ੍ਹਾਂ। ਤੇ ਮੇਰੀ ਉਹਨਾਂ ਨੂੰ ਬੜੀ ਹੱਥ ਜੋੜ ਕੇ ਅਪੀਲ ਆ ਵੀ ਇਹ ਇੱਦਾਂ ਦਾ ਕੰਮ ਨਾ ਕੀਤਾ ਜਾਵੇ। ਤੁਸੀਂ ਪਤੰਗ ਉਡਾਉਣਾ ਤਾਂ ਤੁਸੀਂ ਜਿਹੜੀ ਧਾਗੇ ਵਾਲੀ ਡੋਰ ਆ ਉਹਦੇ ਨਾਲ ਪਤੰਗ ਉਡਾਏ ਜਾਣ, ਉਹਦੇ ਨਾਲ ਤਿਉਹਾਰ ਮਨਾਇਆ ਜਾਵੇ। ਜੇ ਤੁਹਾਨੂੰ ਕੋਈ ਪਤਾ ਲੱਗਦਾ ਵੀ ਕਿਤੋਂ ਚਾਈਨਾ ਡੋਰ ਵਿਕ ਰਹੀ ਆ, ਤਾਂ ਕਾਈਂਡਲੀ ਸਾਨੂੰ ਸਾਡੇ ਨੋਟਿਸ 'ਚ ਲਿਆਇਆ ਜਾਵੇ, ਤਾਂ ਅਸੀਂ ਬਣਦੀ ਕਾਰਵਾਈ ਕਰਾਂਗੇ।